ਔੜ ਲਾਗੇ ਪਿੰਡ Heriya ਦੇ ਨੌਜਵਾਨ ਦੀ ਭੇਦਭਰੇ ਹਲਾਤਾਂ ਵਿੱਚ ਮੌਤ ਹੋਣ ਕਾਰਨ ਉਸ ਦੇ ਰਿਸ਼ਤੇਦਾਰਾਂ ਤੇ ਘਰਦਿਆਂ ਵੱਲੋਂ ਕੱਲ੍ਹ ਚੰਡੀਗੜ੍ਹ ਚੌਂਕ ਵਿੱਚ ਉਸ ਦੀ ਮ੍ਰਿਤਕ ਦੇਹ ਰੱਖ ਕੇ ਧਰਨਾ ਲਗਾਇਆ ਗਿਆ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਦੇ ਫੋਨ ਦੀ ਕਾਲ ਡਿਟੇਲ ਕੱਢੀ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਕਿਸ ਵਿਅਕਤੀ ਦੇ ਫੋਨ ਆਉਣ ਤੋਂ ਬਾਅਦ ਉਹ ਘਰੋਂ ਗਿਆ ਸੀ। ਪੁਲਿਸ ਨੇ ਉਹਨਾਂ ਦੀ ਐਫ ਆਈ ਆਰ ਦਰਜ ਕਰ ਲਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਧਰਨੇ ਦਾ ਅੱਖੀਂ ਦੇਖਿਆ ਹਾਲ।
ਜਾਇਜ਼ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਕਾਹਨੂੰ ਇੱਥੇ ਤੇ ਦੌੜਦੇ।
ਹਾਂ, ਚੱਲ ਫਿਰ ਬਾਅਦ ਚ ਕਰਦਾ ਫੋਨ ਮੈਂ।
ਸੱਤ ਤੋੜੀਆਂ ਹੋਈਆਂ ਸੀ। ਮਤਲਬ ਬਾਅਦ ਵਿੱਚ ਅਸੀਂ ਨਾਲੇ ਸਾਡੇ ਪਿੰਡ ਦੀ ਪੰਚਾਇਤ ਨੇ ਮੁਕੰਦਪੁਰ ਮਤਲਬ ਉੱਥੇ ਔੜ ਥਾਣੇ ਵਿੱਚ ਕੰਪਲੀਟ ਕਰਤੀ। ਐਸ ਐਚ ਸਾਹਿਬ ਆਏ, ਉਹਨੇ ਇਨਕੁਆਇਰੀ ਕੀਤੀ ਇਹਨਾਂ ਦੀ। ਉਸ ਤੋਂ ਉਪਰੰਤ ਤੋਂ ਬਾਅਦ ਇਹ ਨਹੀਂ ਕਿਹਾ ਜੀ ਪੋਸਟਮਾਰਟਮ ਕੀਤਾ ਜਾਵੇ ਇਹਦਾ। ਪੋਸਟਮਾਰਟਮ ਕੀਤਾ ਤੇ ਬਾਅਦ ਅਸੀਂ ਕਿਹਾ ਵੀ ਸਾਨੂੰ ਕਾਲ ਡਿਟੇਲ ਦਿੱਤੀ ਜਾਵੇ ਇਹਦੀ। ਰਾਤੀ ਤੱਕ ਸਾਨੂੰ ਉਹਨਾਂ ਦੀ ਭਾਲ ਨਹੀਂ ਮਿਲਦੀ ਵੀ ਅਸੀਂ ਇਨਸਾਫ ਲੈਣਾ। ਮਤਲਬ ਅਸੀਂ ਧਰਨਾ ਲਾ ਕੇ ਇਸ ਲਈ ਬੈਠੇ ਆ ਵੀ ਸਾਨੂੰ ਕੱਲ੍ਹ ਤੱਕ ਕੁਝ ਦੱਸਿਆ ਨਹੀਂ ਨਹੀਂ ਵੀ ਕਿਹੜਾ ਬੰਦਾ ਹੈਗਾ, ਕਿਹੜਾ ਨਹੀਂ ਹੈਗਾ। ਨਹੀਂ ਤਾਂ ਦੋ ਘੰਟੇ ਦੇ ਵਿੱਚ ਇਹ ਬੰਦਾ ਫੜ ਹੋ ਸਕਦਾ ਜੀ।
ਇਹ ਮੁੰਡਾ ਮੈਰਿਡ ਸੀ?
ਅਨਮੈਰਿਡ ਹੈ ਜੀ। ਇਹਦਾ ਨਾਮ ਚੰਦਰ ਗੁਪਤਾ ਜੀ, ਚੰਦਰ ਚੰਦਰ ਗੁਪਤਾ ਜੀ ਨਾਮ ਇਹਦਾ, ਪਿੰਡ ਇਹਦਾ Heriya, ਸਨ ਆਫ ਗੁਰਦਾਸ ਸਿੰਘ ਹੈ ਜੀ। ਇਹਦੀ ਉਮਰ ਲਗਭਗ ਤੀਹ ਪੱਚੀ ਤੋਂ ਪੱਚੀ ਤੋਂ ਤੀਹ ਕੁ ਸਾਲ ਦੇ ਵਿੱਚ ਹੈ ਜੀ।
ਕੀ ਇਹਦੀ ਕਿਸੇ ਨਾਲ ਲਾਗ ਡਾਟ ਸੀ?
ਲਾਗਟਾ ਕੋਈ ਨਹੀਂ ਸੀ ਇਹਦੀ। ਮਤਲਬ ਦਿਹਾੜੀਦਾਰ ਬੰਦਾ ਸੀਗਾ ਨਾਰਮਲ, ਕਿੱਦਾਂ ਆਪਾਂ ਦਿਹਾੜੀਦਾਰ ਕਰਦੇ ਆ ਸੀਗਾ, ਗਰੀਬ ਪਰਿਵਾਰ ਆ। ਮਤਲਬ ਆਪਾਂ ਦਿਹਾੜੀ ਲੱਕੜ ਦਾ ਕੰਮ, ਮਤਲਬ ਵੱਢ ਦਾ ਕੰਮ ਕਰਦੇ।
ਕੰਮ ਕੀ ਕਰਦਾ?
ਇਹਨਾਂ ਦਿਨਾਂ ਦੇ ਵਿੱਚ ਕਿੱਦਾਂ ਕਣਕਾਂ ਕੁਣਕਾਂ ਲੋਕੀ ਬੀਜ ਦਿੰਦੇ ਆ, ਇਹ ਫ੍ਰੀ ਸੀਗਾ ਜੀ। ਇਹ ਚਾਰ ਕੁ ਦਿਨਾਂ ਤੋਂ ਫ੍ਰੀ ਸੀਗਾ, ਘਰੇ ਆਪਣਾ ਮਾੜਾ ਮੋਟਾ ਕੰਮ ਕਰਦਾ ਸੀ ਆਪਣਾ, ਮਤਲਬ ਘਰ ਦਾ ਕਰ ਲਿਆ ਜਾਂ ਹੋਰ ਇਹੀ ਕੰਮ ਕਰਦਾ ਸੀਗਾ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦੀ ਡੈਥ ਹੋਈ?
ਤੇ ਮਤਲਬ ਇਹ ਤਾਂ ਮਤਲਬ ਅਸੀਂ ਦੇਖਦੇ ਸੀਗੇ ਜੀ, ਦੇਖਦੇ ਤੇ ਪਰੰਤੂ ਇਹਦਾ ਮੋਟਰਸਾਈਕਲ ਸਾਨੂੰ ਮਿਲਿਆ ਪਹਿਲਾਂ। ਮੋਟਰਸਾਈਕਲ ਮਿਲਣ ਤੋਂ ਉਪਰੰਤ ਅਸੀਂ ਝੁੱਗੀਆਂ ਝਾਗੀਆਂ ਫੋਲੀਆਂ ਤਾਂ ਸਾਨੂੰ ਰਜਾਈ ਥੱਲੇ ਮਿਲਿਆ।
ਕਿੰਨੇ ਕੁ ਟਾਈਮ ਤੱਕ ਮਿਲਿਆ?
ਇਹ ਸਾਨੂੰ ਮਤਲਬ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਸਵੇਰੇ ਇਹਦੇ ਵਿੱਚ ਮਿਲਿਆ। ਮਤਲਬ ਅਸੀਂ ਨਾਲੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਪਿੰਡ ਦੀ ਪੰਚਾਇਤ ਨੇ ਕੀਤਾ, ਉਹਨੇ ਸਾਰਾ ਕੁਝ ਕੀਤਾ ਜੋ ਵੀ।
ਤੇ ਤੁਸੀਂ ਹੁਣ ਪੁਲਿਸ ਕੰਪਲੇਂਟ ਕੀਤੀ?
ਕੀਤੀ ਹੈ ਜੀ, ਕੱਲ੍ਹ ਦੀ ਕੀਤੀ। ਉਹ ਧਾਰਾ ਲੱਗੀ ਉੱਥੇ ਚੁਹੱਤਰ ਕਹਿੰਦੇ ਸੀਗੇ ਤੇ ਕਹਿੰਦੇ ਤਿੰਨ ਸੌ ਦੋ ਦਾ ਪਰਚਾ ਕੱਟਦੇ ਆ। ਹੁਣ ਅਸੀਂ ਕਿਹਾ ਸਾਨੂੰ ਦੱਸੋ ਅਸੀਂ ਤੇ ਕੱਟੂਗੇ ਕਿਹਦੇ ਤੇ ਕੱਟ ਕੇ। ਮਤਲਬ ਇਹ ਸਾਨੂੰ ਕਿਹਾ ਵੀ ਸਾਨੂੰ ਕਾਲ ਡਿਟੇਲ ਦਿੱਤੀ ਜਾਵੇ, ਕਿਹੜਾ ਬੰਦੇ ਨੇ ਫੋਨ ਕੀਤਾ, ਉਹਦੇ ਉੱਤੇ ਪਰਚਾ ਕੱਟਿਆ ਜਾਵੇ ਤੇ ਅਸੀਂ ਤਾਂ ਲੈ ਕੇ ਜਾਵਾਂਗੇ।
ਤੇ ਪੁਲਿਸ ਕੀ ਕਾਰਵਾਈ ਕਰਦੀ ਹੈ?
ਉਹ ਕੱਲ੍ਹ ਦੀ ਹੋ ਰਹੀ ਹੈ ਜੀ। ਮਤਲਬ ਨੌ ਵਜੇ ਤੋਂ ਬਾਅਦ ਅਸੀਂ ਨਾਲੇ ਫੋਨ ਕਰਤਾ ਸੀਗਾ। ਇਹ ਦਸ ਕੁ ਵਜੇ ਬੋਡੀ ਲੈ ਗਿਆ ਸੀ ਮਤਲਬ ਸਿਵਲ ਹਸਪੀਟਲ ਨਵੇਂ ਸ਼ਹਿਰ। ਇੱਥੇ ਉਹ ਬੈਠੇ ਰਹੇ, ਕੱਲ੍ਹ ਪੋਸਟਮਾਰਟਮ ਵੀ ਨਹੀਂ ਕੀਤਾ। ਉਹ ਕਹਿੰਦੇ ਵੀ ਸਵੇਰੇ ਮਾਰਨਿੰਗ ਕਰਾਂਗੇ। ਐਸ ਐਸ ਸਾਹਿਬ ਨੇ ਤਿੰਨ ਬੋਰਡ ਬਣਾਇਆ ਮਤਲਬ ਡਾਕਟਰਾਂ ਦਾ। ਉਹ ਕਹਿੰਦੇ ਵੀ ਬੋਰਡ ਬਣਾਇਆ ਜਾਵੇ ਇਹਨਾਂ ਦਾ ਵੀ ਤਿੰਨ ਡਾਕਟਰ ਸਾਰਾ ਕੁਝ ਕਰੂਗੇ। ਉਹਨਾਂ ਦੇ ਬੋਰਡ ਵੀ ਬਣਿਆ ਜਾਊਗਾ ਇਹਦਾ, ਸਾਰਾ ਕੁਝ ਕਾਰਵਾਈ ਵਧੀਆ ਇਹਨਾਂ ਦੇ ਕੀਤੀ ਜਾਵੇਗੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੱਢਿਆ ਜਾਵੇਗਾ ਜੀ। ਅਸੀਂ ਕਹਿੰਦੇ ਸਾਨੂੰ ਹੁਣ ਦੁਬਾਰਾ ਵੀ ਦੱਸੇ ਕਿਤੇ ਪਰਚਾ ਕੀਤਾ, ਕਿਤੇ ਵੀ ਕੀਤਾ। ਲਾਗਡਾ ਕਿਸੇ ਨਾਲ ਨਹੀਂ ਸੀ ਜੀ, ਮਤਲਬ ਕਿਸੇ ਨਾਲ ਕੋਈ ਇੱਦਾਂ ਦੀ ਗੱਲ ਹੈ ਨਹੀਂ। ਪਤਾ ਨਹੀਂ ਘਰੋਂ ਨਿਕਲਿਆ, ਕਿਸੇ ਨੇ ਫੋਨ ਕੀਤਾ ਤੇ ਵੀਹਾਂ ਕੁ ਮਿੰਟਾਂ ਦੇ ਵਿੱਚ ਵਿੱਚ ਜੀ ਇਹ ਕਾਂਡ ਹੋ ਗਿਆ, ਮਤਲਬ ਸਾਡੇ ਹਿਸਾਬ ਨਾਲ ਤਾਂ।
ਤੁਸੀਂ ਕੋਈ ਫਾਲਤੂ ਕੇਸ ਵਗੈਰਾ ਬਣਵਾਈ ਇਹਨਾਂ ਨੂੰ?
ਇਹ ਹੈ ਜੀ, ਉਹ ਕਹਿੰਦੇ ਆ ਜੀ ਕਰਦੇ ਆ ਜੀ ਕੁਛ, ਤਾਂ ਹੀ ਕਰਕੇ ਤਾਂ ਜੀ ਇੱਥੇ ਬੈਠੇ ਆ। ਕਾਲ ਡੇਟ ਸਾਨੂੰ ਮਿਲੂਗੀ, ਚੱਲ ਜਾਣਾ ਜੀ। ਕੁਛ ਮਿਸ਼ਨ ਕਰਦੀ ਪਈ ਕਾਰਵਾਈ, ਉਹ ਦੇਖਦੇ ਆ ਕੀ ਕਹਿੰਦੇ ਆ ਜੀ ਇਹ।
ਇਸੇ ਲਈ ਬੈਠੇ ਆ ਜੀ। ਸਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਸਾਨੂੰ ਇਨਸਾਫ਼ ਦਿੱਤਾ ਜਾਵੇ। ਸਾਡੇ ਮੁੰਡੇ ਨਾਲ ਧੱਕਾ ਹੋਇਆ ਜੀ, ਗਰੀਬ ਪਰਿਵਾਰ ਆ, ਮਤਲਬ ਜੋ ਵੀ ਇਹਨਾਂ ਨਾਲ ਮਾਰਿਆ, ਉੱਤੇ ਆ ਲੱਤਾਂ ਤੋੜੀਆਂ, ਬਾਹਾਂ ਬੁੱਲ ਪਾੜੇ ਪਏ ਆ ਜੀ। ਮਤਲਬ ਇਹ ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈਗਾ, ਇਹਦੇ ਵਿੱਚ ਚਾਰ ਪੰਜ ਬੰਦੇ ਜ਼ਰੂਰ ਹੋਊਗੇ। ਕਿਸੇ ਨੇ ਕਾਂਡ ਕੀਤਾ, ਮਾਰ ਕੇ ਉੱਤੇ ਛੱਟਤਾ ਕਿਸੇ ਨੇ ਜੀ। ਉੱਤੇ ਰਜਾਈ ਦਿੱਤੀ ਉਹਦੀ, ਬੰਦਾ ਆਪ ਡਿੱਗਿਆ ਹੋਵੇ ਉੱਤੇ ਬੰਦਾ ਰਜਾਈ ਨਹੀਂ ਲੈਂਦਾ ਜੀ। ਉੱਤੇ ਰਜਾਈ ਦਿੱਤੀ ਉਹਦੀ, ਖੁੰਝੇ ਦੇ ਵਿੱਚ ਇੱਦਾਂ ਲੰਮਾ ਪਾਇਆ ਸੀਗਾ। ਤੁਸੀਂ ਤੁਹਾਨੂੰ ਆ ਫੋਟੋਆਂ ਵੀ ਸੈਂਡ ਕਰ ਦੂੰਗਾ, ਤੁਸੀਂ ਫੋਟੋਆਂ ਵੀ ਦੇਖ ਲਿਓ ਉਹਦੀਆਂ ਭਾਈ। ਠੀਕ ਹੈ, ਧੰਨਵਾਦ ਤੁਹਾਡਾ।